ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਰਨਲ ਬਾਠ ਦੀ ਕੁੱਟਮਾਰ ਦਾ ਜਿਹੜਾ ਮੁੱਦਾ ਹੈ ਉਹ ਬਹੁਤ ਪੱਕ ਚੁੱਕਾ ਹੈ ਕੇਂਦਰੀ ਮੰਤਰੀ ਰਾਜਨਾਥ ਸਿੰਘ ਨੂੰ ਬਾਠ ਪਰਿਵਾਰ ਮਿਲਿਆ ਮੀਟਿੰਗ ਕੀਤੀ ਸੀਵੀਆਈ ਦੀ ਜਾਂਚ ਹੋਵੇ ਇਹ ਮੰਗ ਕੀਤੀ ਗਈ ਪਰ ਪ੍ਰੋਬਲਮ ਜਿਸ ਬੰਦੇ ਨੇ ਖੜੀ ਕੀਤੀ ਹੈ ਉਹਦੇ ਵੱਲ ਵੀ ਥੋੜੀ ਨਜ਼ਰ ਮਾਰ ਲਓ ਪਟਿਆਲਾ ਦੇ ਐਸਐਸਪੀ ਨਾਨਕ ਸਿੰਘ ਇਹ ਸਭ ਕੁਝ ਤਾਣਾ ਬਾਣਾ ਉਹਨਾਂ ਦੀ ਕਹਿ ਲਈ ਅਣਗਹਿਲੀ ਕਰਕੇ ਉਲਝਿਆ ਹੁਣ ਜਿਹੜੇ ਬੰਦੇ ਪੁਲਿਸ ਦੇ ਚਾਰ ਇਨਸਪੈਕਟਰਾਂ ਨੇ ਕੁੱਟਮਾਰ ਕੀਤੀ ਹੈ ਜੇ ਮੌਕੇ ਤੇ ਉਹਨਾਂ ਦੇ ਕਾਰਵਾਈ ਹੋ ਜਾਂਦੀ ਤਾਂ ਸ਼ਾਇਦ ਇੰਨੀ ਗੱਲਬਾਤ ਨਾ ਮਾਦੀ ਇੱਕ ਹੋਟਲ ਮਾਲਕ ਦੇ ਕਹਿਣ ਤੇ ਐਫਆਈਆਰ ਦਰਜ ਕਰ ਲਈ ਪਰ ਜਿਹੜਾ ਪਰਿਵਾਰ ਸੀ ਪੀੜਤ ਉਹਦੇ ਕਹਿਣ ਤੇ ਐਫ ਆਈ ਆਰ ਦਰਜ ਨਹੀਂ ਹੋਈ। ਮਤਲਬ ਕਿਤੇ ਨਾ ਕਿਤੇ ਬਚਾਉਣ ਦੀ ਕੋਸ਼ਿਸ਼ ਕੀਤੀ ਸੀ ਨਾਨਕ ਸਿੰਘ ਨੇ। ਪਰ ਹੁਣ ਮਸਲਾ ਇਹ ਹੈ ਵੀ ਨਾਨਕ ਸਿੰਘ ਐਸਐਸਪੀ ਪਟੇਲਾ ਨੂੰ ਬਚਾਉ ਕੌਣ। ਜਦੋਂ ਮਸਲਾ ਐਡਾ ਬਣ ਗਿਆ ਕੇਂਦਰੀ ਮੰਤਰੀ ਤੱਕ ਪਹੁੰਚ ਹੋ ਗਈ ਯਾਨੀ ਕਿ ਸੈਂਟਰ ਗਵਰਨਮੈਂਟ ਇਨਵੋਲਵ ਹੋ ਗਈ। ਫਿਰ ਕਿਤੇ ਨਾ ਕਿਤੇ ਜਿਹੜਾ ਰਾਹ ਦਾ ਰੋੜਾ ਹੈ ਉਹ ਪਾਸੇ ਕੀਤਾ ਜਾਓ ਯਾਨੀ ਕਿ ਡਾਕਟਰ ਨਾਨਕ ਸਿੰਘ ਐਸਐਸਪੀ ਸਾਹਿਬ ਨੂੰ ਲਾਂਬੇ ਕੀਤਾ ਜਾਉ। ਕਾਰਨ ਕਿ ਜਿਨ੍ਹਾਂ ਨੂੰ ਬਚਾਇਆ ਹੈ ਕਿਉਂ ਬਚਾਇਆ ਹੈ? ਕਾਰਵਾਈ ਕਿਉਂ ਨਾ ਕੀਤੀ? ਇਹ ਸਵਾਲ ਨੇ ਬਹੁਤ ਵੱਡੇ। ਜੇ ਕਰਨਲ ਰੈਂਕ ਦੇ ਬੰਦੇ ਨੂੰ ਉਹਦੇ ਪਰਿਵਾਰ ਨੂੰ ਗਵਰਨਰ ਨੂੰ ਮਿਲਣਾ ਪਵੇ, ਮਾਜੋਬ ਹਾਈ ਕੋਰਟ ਤੱਕ ਜਾਣਾ ਪਵੇ, ਕੇਂਦਰੀ ਮੰਤਰੀ ਨੂੰ ਮਿਲਣਾ ਪਵੇ, ਧਰਨਾ ਲਾਉਣਾ ਪਵੇ ਤਾਂ ਫਿਰ ਇੱਥੇ ਨਿਆਂ ਕਿਹਨੂੰ ਮਿਲ ਸਕਦਾ? ਕੌਣ ਆਸ ਰੱਖੂਗਾ ਕਿ ਅਸੀਂ ਨਿਆਂ ਮੰਗਾਂਗੇ ਸਾਨੂੰ ਨਿਆਂ ਮਿਲੇਗਾ ਇਹ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ ਦੂਜੇ ਪਾਸੇ ਜਿਹੜੇ ਆਰਮੀ ਅਫੀਸਰ ਨੇ ਉਹਨਾਂ ਦਾ ਵੀ ਹੁਣ ਕਹਿ ਲਈਏ ਬਹੁਤ ਵੱਡਾ ਬਿਆਨ ਜਾਂ ਉਹਨਾਂ ਦੀ ਵੀ ਤਿਆਰੀ ਹੈ ਇਸ ਮੁੱਦੇ ਤੇ ਕਿ ਹੁਣ ਅਸੀਂ ਦੋ ਹੱਥ ਕਰਾਂਗੇ ਦੋ ਹੱਥ ਕਰਨ ਤੋਂ ਮਤ ਭਾਵ ਕੀ ਹੈ ਜਾਂ ਤਾਂ ਬਹੁਤ ਵੱਡਾ ਧਰਨਾ ਲਗੂ ਤੇ ਜਾਂ ਫਿਰ ਆਮੋ ਸਾਹਮਣੇ ਆ ਕੇ ਕੁਛ ਨਾ ਕੁਛ ਤਾਂ ਖੋ ਗਈ ਨਾ ਪਰ ਇਹਦੇ ਵਿੱਚ ਜੇ ਸਭ ਤੋਂ ਵੱਡਾ ਦੋਸ਼ੀ ਹੈ ਜਿਨੇ ਅਣਗਹਿਲੀ ਕੀਤੀ ਉਹ ਪਟਿਆਲਾ ਦੇ ਐਸਐਸਪੀ ਨਾਨਕ ਸਿੰਘ ਨੇ ਮਹਿਰਾਨ ਜਿਹੜੇ ਬੰਦੇ মিডিਆ ਰਾਹੀਂ ਤਣ ਕੱਸਦੇ ਨੇ ਉਹ ਕਿਸੇ ਨੇ ਬਠਿੰਡੇ ਵਾਲਾ ਮਸਲਾ ਲੈ ਕੇ ਵਿੱਚ ਘਸੋੜਦਾ ਕੋਈ ਪੋਸਟਾਂ ਪਾਈ ਜਾਂਦੇ ਆ ਕਿ ਕਰਨਲ ਬਾੜ ਦੇ ਘਰ ਵਾਲੀ ਆਪਣੇ ਬੇਟੇ ਤੇ ਆਪਣੇ ਪਤੀ ਨੂੰ ਮੈਗੀ ਬਣਾ ਕੇ ਨਹੀਂ ਖਵਾ ਸਕੀ ਤਾਂ ਉਹਨਾਂ ਨੂੰ ਹੋਟਲ ਤੇ ਜਾਣਾ ਪਿਆ ਹੁਣ ਕੀ ਇਹ ਝੂਠ ਦੇ ਬਲੰਦੇ ਨਹੀਂ ਹੈ ਉਹ ਤਾਂ ਦਿੱਲੀ ਤੋਂ ਸਿੱਧੇ ਹੋਟਲ ਤੇ ਆਏ ਨੇ ਜੇ ਘਰੋਂ ਵੀ ਮੈਗੀ ਖਾਣ ਚਲੇ ਗਏ ਇਸ ਤੱਕ ਨਹੀਂ ਖਾ ਸਕਤ ਸੀ ਯਾਨੀ ਕਿ ਬਾਦ ਦਾ ਬਤੰਗੜ ਬਣਾਇਆ ਜਾ ਰਿਹਾ ਔਰ ਇਹ ਸਭ ਕੁਝ ਇਸ ਮੁੱਦੇ ਨੂੰ ਕਿਉਂ ਵਰਦਾਂ ਦੇ ਜਾਂ ਲੰਮਾ ਖਿੱਚਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪੰਜਾਬ ਦੀ ਰਾਜਨੀਤੀ ਵਿੱਚ ਤਰਸੱਲੀ ਮਚਾਉਣੀ ਹੈ ਪੰਜਾਬ ਦੀ ਰਾਜਨੀਤੀ ਵਿੱਚ ਉਲਟ ਫੇਰ ਕਰਨਾ ਕੀ ਤਾਂ ਹੋ ਰਿਹਾ ਹੈ ਬਹੁਤ ਛੋਟਾ ਜਿਹਾ ਮਸਲਾ ਸੀ ਐਸਐਸਬੀ ਨਾਨ ਸਿੰਘ ਬਾਜਤੇ ਤੇ ਪਰਸ ਨੂੰ ਜਿਹੜਾ ਪੰਜਾਬ ਸਰਕਾਰ ਨੂੰ ਜਿਹੜੇ ਮਾਨਯੋਗ ਅਦਾਲਤ ਵੱਲੋਂ ਝਾੜ ਪਈ ਹੈ ਜਵਾਬ ਮੰਗੇ ਗਏ ਨੇ ਨਾਂ ਪੁਲਿਸ ਕੋਲੇ ਕੋਈ ਅਨਸਰ ਸੀ ਨਾ ਪੰਜਾਬ ਸਰਕਾਰ ਕੋਲੇ ਕੋਈ ਅਨਸਰ ਸੀ ਜਿਹੜੇ ਸਵਾਲ ਕੀਤੇ ਗਏ ਸਿੱਧੇ ਜੇ ਸਵਾਲ ਕਿ ਤੁਸੀਂ ਇਨਕਾਊਂਟਰ ਕਰਕੇ ਪੁਲਿਸ ਨੂੰ ਕਿਹਾ ਹੋਟਲ ਤੇ ਕਿਉਂ ਆਏ ਸੀ ਮੌਕੇ ਤੇ ਤੁਸੀਂ ਐਫ ਆਈ ਆਰ ਦਰਜ ਕਿਉਂ ਨਹੀਂ ਕੀਤੀ ਦੋਸ਼ੀਆਂ ਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ ਗਿਆ ਔਰ ਉਹਨਾਂ ਨੂੰ ਬਚਾਇਆ ਕਿਉਂ ਗਿਆ ਇਹ ਨਾਨਕ ਨੂੰ ਛਾੜ ਪਾਈ ਗਈ ਨਾਨਸ ਨੇ ਕਿਉਂ ਬਚਾਇਆ ਇਹ ਨਾਨਸ ਵੀ ਦੱਸਣਗੇ ਪਰ ਹੁਣ ਕਿਤੇ ਨਾ ਕਿਤੇ ਲੱਗਦਾ ਵੀ ਨਾਨਕ ਸਿੰਘ ਜਿਹਨਾਂ ਨੂੰ ਬਚਾਉਂਦਾ ਰਿਹਾ ਉਹੀ ਨਾਨਕ ਸਿੰਘ ਨੂੰ ਰਸਤੇ ਤੋਂ ਪਾਸੇ ਕਰਾਉਣਗੇ ਕਿਉਂਕਿ ਦੱਸਣਗੇ ਜਦੋਂ ਗ੍ਰਿਫਤਾਰ ਹੋਗੇ ਵੀ ਨਾਨਕ ਸਿੰਘ ਸਾਨੂੰ ਕਿਉਂ ਬਚਾਉਂਦਾ ਸੀ ਮਾਂਜੋ ਅਦਾਲਤ ਨੇ ਪੁੱਛਣਾ ਹੈ ਉਹਨਾਂ ਚਾਰ ਇੰਸਪੈਕਟਰਾਂ ਨੂੰ ਰੌਣੀ ਵਰਗੇ ਨੂੰ ਜਿਨ੍ਹਾਂ ਨੇ ਕੁੱਟਮਾਰ ਕੀਤੀ ਹੈ ਅਦਾਲਤ ਨੇ ਪੁੱਛਣਾ ਹੈ ਵੀ ਤੁਹਾਨੂੰ ਨਾਨਕ ਸਿੰਘ ਕਿਉਂ ਵਿਚਾਰ ਰਿਹਾ ਸੀ ਉਹ ਦੱਸਣਗੇ ਵੀਸਾਨੂੰ ਨਾਨਕ ਸਿੰਘ ਤਾਮਚਾਰਿਆ ਸੀ ਆ ਕਾਰਨ ਸੀ ਫਿਰ ਲੋਕਾਂ ਸਾਹਮਣੇ ਸਾਰਾ ਕੁਝ ਭੰਡਾ ਖੁੱਟੇ ਜਾਣਾ ਮੈਂ ਇੱਕ लास्ट ਗੱਲ ਕਹਿਣੀ ਹੈ ਪੂਰੇ ਭਾਰਤ ਦੇ ਲੋਕ ਇਸ ਮੁੱਦੇ ਨੂੰ ਗਹਿਰਾਈ ਨਾਲ ਦੇਖ ਰਹੇ ਨੇ ਉਹ ਸੋਚਦੇ ਹੋਣਗੇ ਵੀ ਜੇ ਕਰਨਲ ਰੈਂਕ ਦਾ ਬੰਦਾ ਸ਼ੇਪ ਨਹੀਂ ਹੈਗਾ ਉਹਨੂੰ ਦਰਦਰ ਦੀਆਂ ਠੋਕਰਾਂ ਖਾਣੀਆਂ ਪੈ ਰਹੀਆਂ ਨੇ ਕਿੱਥੋਂ ਤੱਕ ਉਹਦੇ ਪਰਿਵਾਰ ਨੂੰ ਪਹੁੰਚ ਕਰਨੀ ਪੈ ਰਹੀ ਹੈ ਫਿਰ ਵੀ ਇਨਸਾਫ ਨਹੀਂ ਮਿਲ ਰਿਹਾ ਫਿਰ ਤੇ ਆਮ ਬੰਦੇ ਦਾ ਕੀ ਬਣੂਗਾ ਇਹ ਸਚਾਈ ਹੈ ਬਹੁਤ ਵੱਡੀ ਇਹਦੇ ਵਿੱਚ ਜਿੰਨਾ ਜਲੂਸ ਨਾਨਕ ਵੀ ਨਿਕੜਾਇਆ ਆਪਣਾ ਤੇ ਉਦੋਂ ਬਾਅਦ ਜਲੂਸ ਭਗਵੰਤ ਮਾਨ ਨਿਕੜਾਇਆ ਹਾਲਾਂਕਿ ਕਰਨਲਵਾੜ ਦੇ ਜਿਹੜੀ ਵਾਈਫਾਈ ਜਸਵਿੰਦਰ ਕੌਰ ਬਾਠ ਉਹਨਾਂ ਨੇ ਮਿਲਣਾ ਹੈ ਭਗਵੰਤ ਮਾਨ ਨੂੰ ਸ਼ਾਇਦ ਇੱਕ ਤਰੀਕ ਨੂੰ ਮੀਟਿੰਗ ਰੱਖੀ ਹੈ ਤੇ ਭਗਵੰਤ ਮਾਨ ਵੀ ਮੀਟਿੰਗਾਂ ਵਿੱਚੋਂ ਕੀ ਨਿਕਲਦਾ ਹੁੰਦਾ ਇਹ ਸਭ ਨੂੰ ਪਤਾ ਹੀ ਹੈ। ਜਾਣੇ ਕਿ ਕੁੱਲ ਮਿਲਾ ਕੇ ਇਹ ਕਹਿ ਲਓ ਵੀ ਇਹ ਮਸਲੇ ਨੂੰ ਜਾਣ ਬੁੱਝ ਕੇ ਲੰਬਾ ਚੌੜਾ ਕਰਨ ਦੀ ਕੋਸ਼ਿਸ਼ ਹੈ। ਹਾਂ ਇੱਕ ਗੱਲ ਜ਼ਰੂਰ ਹੈ ਕਿ ਕਰਨ ਲਬਾੜ ਦੀ ਜਿਹੜੀ ਪਤਨੀ ਹੈ ਨਾ ਜਸਵਿੰਦਰ ਕੌਰ ਬਾਠ ਉਹ 86-13 ਜ਼ਰੂਰ ਬਣ ਗਈ। ਪਾਰਟੀਆਂ ਅਪਰੋਚ ਕਰਨਗੀਆਂ। ਇਹ ਕੋਈ ਦੋਰਾ ਮਾ ਨਹੀਂ ਹੋਣਾ ਚਾਹੀਦਾ ਪਰ ਜੇ ਸਭ ਤੋਂ ਵੱਡੀ ਗਲਤੀ ਇਹ ਮੁੱਦੇ ਵਿੱਚ ਕੀਤੀ ਹੈ ਤਾਂ ਐਸਐਸਪੀ ਨਾਨਕਸ਼ਿਮ ਨੇ ਕੀਤੀ ਹੈ ਇਹ ਸ਼ਰਿਆਮ ਲੋਕ ਕਹਿ ਰਹੇ ਆ ਕਿਉਂ ਨਹੀਂ ਕੀਤੀ ਕਾਰਵਾਈ ਦੇਰ ਕਿਉਂ ਲੱਗੀ ਉਹਨਾਂ ਕੁੱਟਣ ਵਾਲੇ ਪੁਲਿਸ ਮੁਲਾਜ਼ਮਾਂ ਨੂੰ ਕਿਉਂ ਬਚਾਇਆ ਨਾਨਕਸ਼ਿਮ ਨੇ ਪਰ ਹੁਣ ਬਚਨੇ ਨਹੀਂ ਹੁਣ ਸ਼ਾਇਦ ਉਹਨਾਂ ਤੋਂ ਪਹਿਲਾਂ ਨਾਨਕ ਸਿੰਘ ਨੂੰ ਤੇਲ ਦਿੱਤਾ ਜੋ ਪਾਸੇ ਕਰਨਗੇ ਮੈਨੂੰ ਇਦਾਂ ਲੱਗਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ